ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਇੱਕ ਐਸੇ ਨੌਜਵਾਨ ਨਾਲ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ ਜਿਹਨੇ ਸਿਰਫ 30,000 ਦੀ ਇੱਕ ਗਾਂ ਤੋਂ ਫਾਰਮ ਸਟਾਰਟ ਕੀਤਾ। ਅੱਜ 80 ਗਾਵਾਂ ਦਾ ਬਾਈ ਦਾ ਫਾਰਮ ਹੈ ਤੇ ਇੱਕ ਦਿਨ ਦਾ 1400 ਲੀਟਰ ਦੁੱਧ ਪੈਦਾ ਕਰ ਰਿਹਾ ਇਹ ਨੌਜਵਾਨ, ਜਿਸ ਦੇ ਸਦਕੇ ਇਹਨੇ ਸਰਕਾਰੀ ਨੌਕਰੀ ਵੀ ਛੱਡ ਦਿੱਤੀ। ਦੋਨੇ ਭਰਾ ਮਿਲ ਕੇ ਇਹ ਜਿਹੜਾ ਫਾਰਮ ਹੈ ਚਲਾ ਰਹੇ ਆ। ਇਹਨਾਂ ਨੇ ਸਬਰ ਨਾਲ ਕੰਮ ਕੀਤਾ। ਸਬਰ ਕਹਿੰਦੇ ਸਭ ਤੋਂ ਵੱਡੀ ਗੱਲ ਹੈ। ਆਸਤੇ ਆਸਤੇ ਸਟਾਰਟ ਕੀਤਾ, ਕੋਈ ਇਸ ਕੰਮ ਦੇ ਵਿੱਚ ਕਾਹਲਾਪਣ ਨਹੀਂ ਲੈ ਕੇ ਆਂਦਾ। ਸਿਰਫ ਇੱਕ ਗਾਂ ਤੋਂ ਸ਼ੁਰੂ ਕੀਤਾ ਇਹਨਾਂ ਨੇ, 1 ਟੂ 1 ਜਿਹੜਾ ਇਹ ਨਸਲ ਸੁਧਾਰ ਕੀਤੀ। ਅੱਜ ਇਸ ਕੋਲੇ 5-5 ਲੱਖ ਰੁਪਏ ਦੀਆਂ ਗਾਈਆਂ ਵੀ ਖੜੀਆਂ ਨੇ। PDF ਮੇਲੇ ਦੇ ਵਿੱਚ, ਹੋਰ ਕਾਫੀ ਮੇਲਿਆਂ ਦੇ ਵਿੱਚ ਇਨਾਮ ਜਿੱਤ ਚੁੱਕੇ ਆ, ਦੁੱਧ ਚਵਾਈ ਕੰਪੀਟੀਸ਼ਨ ਜਿੱਤੇ, ਬਿਊਟੀ ਕੰਪੀਟੀਸ਼ਨ ਜਿੱਤੇ। ਤੇ ਇਹਨਾਂ ਨੇ ਭਰਾਵਾਂ ਨੇ ਕਿਸ ਤਰੀਕੇ ਨਾਲ ਇਸ ਫਾਰਮ ਦੇ ਵਿੱਚ ਕੰਮ ਕੀਤਾ, ਆਪਾਂ ਬਾਈ ਨਾਲ ਕੱਲੀ ਕੱਲੀ ਗੱਲ ਵੀ ਜਾਣਾਂਗੇ। ਸੋ ਇਸ ਨੌਜਵਾਨ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆ। ਬੰਗੀ ਕਲਾਂ ਪਿੰਡ ਆ ਬਠਿੰਡੇ ਜ਼ਿਲ੍ਹੇ ਦਾ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਭਰਾ, ਠੀਕ ਹੋ?
ਵਧੀਆ, ਚੜ੍ਹਦੀ ਕਲਾ ਜੀ।
ਡਾਕਟਰ ਸਾਹਿਬ, ਆਪਾਂ ਨਾ ਇੱਕ ਮੇਨ ਇਹ ਹੁੰਦਾ ਵੀ ਲੋਕੀ ਨਾ ਦੇਖੋ ਦੇਖ ਬਹੁਤ ਜ਼ਿਆਦਾ ਕੰਮ ਕਰਦੇ ਆ, ਬਹੁਤ ਸਾਰੇ ਡੇਅਰੀ ਫਾਰਮ ਜਿਹੜੇ ਫੇਲ ਹੁੰਦੇ ਆ। ਤੁਸੀਂ ਇਹਨੂੰ ਕਿਸ ਤਰੀਕੇ ਨਾਲ ਸ਼ੁਰੂ ਕੀਤਾ, ਕਦੋਂ ਸ਼ੁਰੂ ਕੀਤਾ ਸੀਗਾ ਤੇ ਕਿੰਨੇ ਜਾਨਵਰਾਂ ਤੋਂ ਸ਼ੁਰੂ ਕੀਤਾ ਹੈ?
ਅਸੀਂ ਪਹਿਲਾਂ ਇੱਕ ਗਾਂ ਲੈਤੀ ਸੀ, ਉਹ ਜਰਸੀ ਜੀ ਗਾਂ ਸੀਗੀ, 18 ਕੁ ਲੀਟਰ ਦੁੱਧ ਸੀਗਾ। ਅਸੀਂ 30,000, 28-30 ਹਜ਼ਾਰ ਦੇ ਘਰਾਂ ਚ ਲੈਤੀ ਸੀਗੀ। ਉਹਨੇ ਸਾਡੇ ਕੋਲੇ, ਸਾਡਾ ਜੁਆਇੰਟ ਫੈਮਿਲੀ ਸੀਗੀ, ਫਾਦਰ ਵਰਗੇ ਤਿੰਨ ਭਰਾ ਸੀ ਤੇ ਉਹ ਸਾਨੂੰ ਉਹਦੇ ਵੱਛੀਆਂ ਜਿਹੀਆਂ ਮੰਨ ਲਓ ਵੀ ਵੰਡੀਆਂ ਆਈਆਂ ਇੱਕ ਇੱਕ ਵੱਛੀ। ਇੱਕ ਉਹ ਹੋ ਗਈ ਸਾਡੇ ਕੋਲੇ। ਅਸੀਂ ਤਿੰਨ ਕੁ ਲੈਤੀਆਂ ਸੀਗੀਆਂ ਪਿੰਡ ਚੋਂ, 62,000 ਦੀ ਗਾਂ ਲੈਤੀ ਸੀ ਉਦੋਂ। ਇੱਕ 3500 ਦੀ ਵੱਛੀ ਲੈਤੀ ਸੀ। ਚਾਰ ਕੁ ਨਗ ਕਰ ਲਏ ਸੀਗੇ ਅਸੀਂ ਗਾਵਾਂ ਦੇ।
ਅੱਛਾ।
ਤੇ ਉਹ ਚਾਰ ਨਗ ਸੀਗੇ ਜਿਹੜੇ ਸਾਡੇ ਕੋਲੇ। ਜਿਹੜੀ ਵੱਛੀ ਸੀ ਉਹ ਨਾ ਮੰਨ ਲਓ ਹੈ ਤਾਂ ਸੀ ਸ਼ਾਇਦ ਉਹ ਢੱਠੇ ਦੀ ਕ੍ਰਾਸਿੰਗ ਤੋਂ ਸੀਗੀ, ਮਾਂ ਉਹਦੀ ਸੀਗੀ 30-35 ਲੀਟਰ ਦੀ। ਤੇ ਉਹ ਮੰਨ ਲਾ ਕਾਲੀ ਕਰਕੇ ਉਹਨਾਂ ਨੇ ਵੇਚਤੀ ਸੀ ਵੀ ਇਹ ਅਮਰੀਕਨ ਨਹੀਂ, ਇਹ ਤਾਂ ਦੇਸੀ ਹੈਗੀ, ਢੱਠੇ ਤੋਂ ਹੈ ਤੇ ਢੱਠਾ ਮੰਨ ਲਓ ਕ੍ਰਾਸ ਬਰੀਡ ਜਿਹਾ ਸੀਗਾ। ਉਹਨੇ ਸਾਡੇ ਕੋਲੇ ਪਹਿਲੇ ਗੇੜੀ ਸਭ ਤੋਂ ਵੱਧ ਦੁੱਧ ਉਹਨੇ ਦਿੱਤਾ ਸੀ 21 ਲੀਟਰ।
ਅੱਛਾ।
ਅਸੀਂ ਜਦੋਂ ਪਹਿਲੀ ਵਾਰੀ ਮਸ਼ੀਨ ਲਾਈ ਹੈ ਘਰੇ ਦੁੱਧ ਚੋਣ ਵਾਲੀ, ਉਹ ਹੱਥੀਂ ਨਾਲ ਚੋਈ ਨਹੀਂ ਜਾਂਦੀ ਸੀ।
ਅੱਛਾ।
ਥਣ ਉਹਦਾ ਸੀਗਾ ਛੋਟਾ, HF ਵਾਲੀ, ਕੁੰਡੀ ਨਾਲ ਦੋ ਪਾਸੇ ਬਹਿ ਕੇ ਚੋਂਦੇ ਸੀ। ਤੇ ਬਸ ਅਸੀਂ ਉੱਥੋਂ ਸ਼ੁਰੂਆਤ ਕਰੀ, ਉਹ 21 ਲੀਟਰ ਵਾਲੀ ਤੇ ਦੂਜੀਆਂ ਜਿਹੜੀਆਂ ਸੀਗੀਆਂ ਉਹ ਵੀ ਗਾਵਾਂ 25-25, 30-30 ਲੀਟਰ ਵਾਲੀਆਂ ਸੀਗੀਆਂ। ਤੇ ਸਾਡੇ ਕੋਲੇ 3 ਕੁ ਸਾਲਾਂ 'ਚ 40-40 ਲੀਟਰ ਦੀਆਂ ਚਾਰ ਪੰਜ ਗਾਵਾਂ ਵਗ ਗਈਆਂ ਸੀ।
ਅੱਛਾ।
ਫਿਰ ਉਦੋਂ ਬਾਅਦ ਅਸੀਂ AI ਕਰਦੇ ਸੀਗੇ, ਸੀਮਨ ਚੰਗਾ ਵਧੀਆ ਲਾਉਂਦੇ ਗਏ, ਸੈਕਸਡ ਸੀਮਨ ਬਹੁਤ ਲਾਇਆ। ਸੈਕਸਡ ਸੀਮਨ ਲਾਇਆ ਗਿਆ, ਜੇ ਪੰਜ ਵਹਿੜੀਆਂ ਸੀ ਤਾਂ ਪੰਜਾਂ ਦੇ ਸੈਕਸਡ।
ਅੱਛਾ।
ਜੇ 14 ਸੀ ਤਾਂ 14 ਦੇ ਸੈਕਸਡ। ਹੁਣ ਤੱਕ ਵੀ ਉਹੀ ਚੱਲ ਰਿਹਾ ਕੰਮ। ਮਤਲਬ ਆਪਦੀ ਜਿਹੜੀਆਂ ਚੁਣੀਆਂ ਹੋਈਆਂ ਗਾਵਾਂ ਸਾਡੀਆਂ ਚੰਗੀ ਬਲੱਡ ਲਾਈਨ ਦੀਆਂ, ਉਹਨਾਂ ਦੇ ਸੈਕਸਡ ਲਾ ਲਾ ਅਸੀਂ ਉਹਦੀ ਬਰੀਡ ਵਧਾਈ ਅੱਗੇ। ਜਿਹੜੀਆਂ ਸਾਨੂੰ ਕੋਈ ਪ੍ਰੋਬਲਮ ਪਾਉਂਦੀਆਂ ਸੀ ਗਾਵਾਂ, ਅਸੀਂ ਉਹ ਬਰੀਡ ਅੱਗੇ ਨਹੀਂ ਵਧਾਉਂਦੇ ਸੀ। ਮੇਨ ਜਿਹੜਾ ਧੁਰਾ ਹੈਗਾ ਉਹ ਡੇਅਰੀ ਫਾਰਮਿੰਗ ਦੇ ਵਿੱਚ ਗਾਂ ਹੈ। ਇੱਕ ਚੰਗੀ ਬਰੀਡਰ ਗਾਂ ਹੈਗੀ, ਉਹ ਤੁਹਾਨੂੰ ਚਾਹੀਦੀ ਹੈ। ਇੱਕ ਬਰੀਡਰ ਗਾਂ ਚਾਹੀਦੀ ਹੈ, ਫਿਰ ਉਹਦੇ ਵਿੱਚ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਮੁੱਢਲੀ ਸਾਰੀ। ਵੈਕਸੀਨੇਸ਼ਨ ਦਾ ਪਤਾ ਹੋਣਾ ਚਾਹੀਦਾ ਹੈ, ਪੱਠੇ ਪੁੱਠੇ ਪਾਉਣੇ ਆਪਾਂ ਵੀ ਕਿੰਨੇ ਕੁ ਪੱਠੇ ਖਾਂਦੀਆਂ ਗਾਵਾਂ, ਵਜਨ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਕਿੰਨਾ ਖਾਂਦੀ ਆ। ਉਹ ਮੁੱਢਲੀ ਜਿਹੜੀ ਨਾਰਮਲੀ ਟ੍ਰੇਨਿੰਗਾਂ ਦੇ ਵਿੱਚ ਜਿਹੜੀ ਪੱਠਿਆਂ ਬਾਰੇ ਹੈ, ਜਿਵੇਂ ਕੋਈ ਰਾਈ ਘਾਹ ਬਰਸੀਨ ਹੈ ਜਾਂ ਹੋਰ, ਇਹਨਾਂ 'ਚ ਵੀ ਥੋੜਾ ਥੋੜਾ ਫਰਕ ਹੈ ਸਾਰੇ ਪੱਠਿਆਂ 'ਚ। ਜਿਵੇਂ ਮੱਕੀ ਦਾ ਚਾਰਾ ਹੈਗਾ, ਜਵਾਰ ਹੈਗੀ, ਮਤਲਬ ਕਿ ਸਾਈਲੇਜ 'ਚ ਵੀ ਐਂ ਹੈ, ਕਣਕ ਦਾ ਵੀ ਸਾਈਲੇਜ ਪੈਂਦਾ ਹੈ, ਰਾਈ ਘਾਹ ਦੇ ਵੀ ਸਾਈਲੇਜ ਪੈਂਦਾ, ਮੱਕੀ ਦਾ ਪੈਂਦਾ। ਸਾਰੀਆਂ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਮੁੱਢਲੀਆਂ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ ਕਿ ਸੂਪ।
ਇੱਕ ਦਿਨ ਦਾ ਤੁਹਾਡਾ ਦੁੱਧ ਕਿੰਨਾ ਪਾ ਰਹੇ ਹੋ ਨਾ?
ਇੱਕ ਦਿਨ ਦਾ ਸਾਡੇ ਕੋਲੇ ਹੁਣ ਚੱਲੀ ਜਾਂਦਾ ਜੀ 1400 ਲੀਟਰ ਦੇ ਲਗਭਗ ਦੁੱਧ ਹੈ ਸਾਡੇ ਕੋਲ।
ਮੰਨ ਲਓ ਵੀ ਲੋਕਾਂ ਨੇ ਜੇ ਕਿਸੇ ਨੇ ਵੀ ਫਾਰਮ ਤੇ ਵਿਜ਼ਿਟ ਕਰਦਾ ਜਾਂ ਕੋਈ ਦੇਖਦਾ, ਅਗਲਾ ਕਹਿੰਦਾ ਯਾਰ ਇੱਕ ਦਿਨ ਦਾ 1400 ਲੀਟਰ ਦੁੱਧ ਆਈ ਜਾਂਦਾ, ਆਪਾਂ ਵੀ 80 ਲੈ ਲਈਏ। ਪਹਿਲਾਂ ਇਹ ਦੱਸੋ ਵੀ ਜਦੋਂ ਜਾਨਵਰ ਪਰਚੇਜ ਕਰਨੇ ਆ ਇੰਨੀ ਲਾਰਜ ਸਕੇਲ ਦੇ ਵਿੱਚ, ਕੀ ਸਾਰੇ ਜਾਨਵਰ ਸਹੀ ਮਿਲ ਜਾਣਗੇ ਬੰਦੇ ਨੂੰ?
ਨਹੀਂ, ਸਾਰੇ ਜਾਨਵਰ ਸਹੀ ਨਾ ਮਿਲਣ, ਪਰ ਇਹ ਚੀਜ਼ ਇਹ ਹੈ ਜੇ ਤੁਸੀਂ ਜਾਨਵਰ ਚੰਗਾ ਲਓਗੇ, ਇੱਕ ਚੰਗੀ ਬਲੱਡ ਲਾਈਨ ਦਾ ਜਾਨਵਰ ਲਓਗੇ, ਚੰਗਾ ਜਾਨਵਰ ਚੋ ਕੇ ਲਓ, ਉੱਥੇ ਪੈਸੇ ਦਾ ਕੋਈ ਬਾਹਲਾ ਫਰਕ ਨਹੀਂ ਪੈਂਦਾ।
ਹੂੰ
ਹੁਣ ਮੈਂ ਦੇਖਿਆ ਅਸੀਂ ਗਾਵਾਂ ਸੇਲ ਕਰਦੇ ਹਾਂ, ਮਤਲਬ ਜਿਹੜਾ ਗਾਂ ਚੋ ਕੇ ਅਸੀਂ ਦਿੰਦੇ ਹੈਗੇ, ਮੰਨ ਲਓ ਅਸੀਂ 2 ਲੱਖ ਦੇ ਲਗਭਗ ਗਾਂ ਦਿੰਦੇ ਹਾਂ, ਜਿਹੜੀ ਚੋ ਕੇ ਦਿੰਦੇ ਹਾਂ, ਦੁੱਧ ਹੋਊਗਾ 35 ਲੀਟਰ, 36 ਲੀਟਰ, 38, 40, 40 ਤੋਂ 30 ਦੇ ਵਿੱਚ ਦੀ ਗਾਂ ਹੋਊਗੀ, ਬਾਕੀ ਉਮਰ ਦੇ ਹਿਸਾਬ ਨਾਲ ਹੁੰਦਾ।
ਹੂੰ ਹੂੰ ਜੀ ਠੀਕ ਹੈ।
ਤੇ
ਮਤਲਬ ਵੀ ਲਾਰਜ ਸਕੇਲ ਤੇ ਤਾਂ ਨਹੀਂ ਮਿਲਦੇ, ਮੈਂ ਕੱਲਾ ਕੱਲਾ ਇੱਕ ਇੱਕ ਦੋ ਦੋ ਜਾਨਵਰ ਮਿਲਦੇ ਆ
ਮਿਲ ਜਾਂਦੇ ਹੈਗੇ, ਮਤਲਬ ਕਿ ਜਿਵੇਂ ਮੰਨ ਲਓ ਅਸੀਂ ਹੁਣ ਵੱਛੀਆਂ ਇਹ ਸੈਕਟਰ ਸੀ ਵੱਧ ਪਾਲਦੇ ਹਾਂ, ਵੱਛੀਆਂ ਸਾਡੇ ਕੋਲ ਜਿਵੇਂ ਹੁਣ ਜੰਮੂ ਦੇ, ਗੁਜਰਾਤ ਦੇ, ਮਹਾਰਾਸ਼ਟਰ ਤੋਂ ਦੂਰੋਂ ਫੋਨ ਆਉਂਦੇ ਆ, ਬਹਿੜਾਂ ਦੇ ਵੱਛੀਆਂ ਦੀ ਬਹੁਤ ਜ਼ਿਆਦਾ ਮਤਲਬ ਗਾਹਕੀ ਹੈਗੀ, ਚੰਗੀ ਬਰੀਡ ਦੀਆਂ ਵੱਛੀਆਂ ਹੈਗੀਆਂ।
ਜੀ।
ਹੁਣ ਜਦੋਂ ਸਾਰਿਆਂ ਦੀ ਇਹਨਾਂ ਦੀ ਬਲੱਡ ਲਾਈਨ ਇੰਨੀ ਸਟਰੋਂਗ ਆ, ਸਾਡੇ ਕੋਲੇ 30 ਲੀਟਰ ਤੋਂ ਘੱਟ ਤਾਂ ਪਹਿਲਣ ਹੀ ਬੈੜ ਦੁੱਧ ਦਿੰਦੀ ਨੀ ਗੀ, ਸਾਡੇ ਕੋਲ ਵੱਧ ਤੋਂ ਵੱਧ 46 ਲੀਟਰ ਤੱਕ ਦੁੱਧ ਦਿੰਦੀ ਹੈ ਬੈੜ।
ਹੂੰ ਹੂੰ
ਤੇ ਪਰ ਹੁਣ ਤਾਂ ਬਹੁਤ ਕੁਛ ਹੈ ਇਹਦੇ 'ਚ ਜੀ, ਹੁਣ ਤਾਂ ਬਹੁਤ ਜ਼ਿਆਦਾ, ਜਿਵੇਂ ਸਾਨੂੰ ਇੰਨਾ ਟਾਈਮ ਲੱਗਿਆ, ਮੈਨੂੰ ਐਂ ਲੱਗਦਾ ਵੀ ਹੁਣ ਨਹੀਂ ਇੰਨਾ ਟਾਈਮ ਲੱਗਦਾ ਜੇ ਬੰਦਾ ਕਰਨਾ ਚਾਹਵੇ।
ਅੱਛਾ
ਉਦੋਂ ਪੈਸੇ ਨਾਲ ਗਾਂ ਨਹੀਂ ਮਿਲਦੀ ਸੀ ਚੰਗੀ, ਕਿਉਂਕਿ ਉਦੋਂ ਗਾਂ ਹੀ ਨਹੀਂ ਮਿਲਦੀ ਸੀ ਚੰਗੀ।
ਅੱਛਾ।
ਉਦੋਂ ਗਾਵਾਂ ਦੇ ਵਿੱਚ ਬਰੀਡ ਦੇ ਵਿੱਚ ਇੰਨਾ ਪਤਾ ਹੀ ਨਹੀਂ ਸੀ ਵੀ ਇਹ HF breed ਕੀ ਹੈ, ਵੀ ਇਹ ਖਾਂਦੀ ਕਿਵੇਂ।
ਹੂੰ ਹੂੰ
ਕਈ ਤਾਂ ਕਹਿੰਦੇ ਸੀ ਇਹਦਾ ਦੁੱਧ ਪਤਲਾ ਹੈ, ਕਈ ਕਈ ਕੁਛ ਕਹਿੰਦੇ ਸੀ, ਪਰ ਉਹ ਕੀ ਸੀ ਸਾਰਾ ਡਾਈਟ ਬਾਰੇ ਵਧੀਆ ਡਾਈਟ ਨਹੀਂ ਮਿਲਦੀ ਸੀ ਪਸ਼ੂਆਂ ਨੂੰ ਖਾਣ ਨੂੰ, ਚੰਗੀ ਫੀਡ ਨਹੀਂ ਮਿਲਦੀ ਸੀਗੀ। ਸਭ ਤੋਂ ਵੱਡੀ ਗੱਲ ਤਾਂ ਆ ਜਾਂਦੀ ਬਰੀਡ ਤੇ।
ਹੂੰ
ਇੱਕ ਜੈਨੇਟਿਕਸ ਹੁਣ ਆਉਣ ਵਾਲੇ ਸਮੇਂ 'ਚ ਇਹੋ ਜਿਹਾ ਆ ਰਹੇ ਹੈਗੇ ਵੀ ਤੁਸੀਂ ਮੰਨ ਲਓ ਵੀ ਸਿੰਗ ਵੀ ਨਹੀਂ ਆਉਣੇ ਵੱਛੀਆਂ ਦੇ, ਮਤਲਬ ਇਸ ਤਰ੍ਹਾਂ ਦੇ ਵੀ ਬੁੱਲ ਆ ਰਹੇ ਆ, ਉਹਨਾਂ ਦੀਆਂ ਧੀਆਂ ਦੇ ਸਿੰਗ ਨਹੀਂ ਆਉਣੇ, ਜਵਾਂਦਰੂ ਘੋਨੀਆਂ।
ਦਿਖਾਉਣ ਦੀ ਲੋੜ ਨਹੀਂ ਪੈਣੀ। ਤੁਹਾਡੇ ਕੋਲ ਕੋਈ ਇਦਾਂ ਦੇ ਆਏ ਜਾਨਵਰ?
ਉਹ ਵੱਛੀ ਜਵਾਂਦਰੂ ਘੋਨੀ ਹੈਗੀ, ਹਾਂ ਉਹ ਸਿਰੇ ਤੇ,
ਉਹ ਪਰਲੇ ਸਿਰੇ ਤੇ? ਅੱਛਾ ਅੱਛਾ, ਉਹਦੇ ਵਿੱਚ ਬਚਪਨ ਤੋਂ ਸਿੰਗ ਨਹੀਂ ਆਏ।
ਹਾਂ ਸਿੰਗ ਨਹੀਂ ਹੈਗੇ। ਤੇ ਇੱਕ ਜਿਹੜੀ ਫੈਟ ਪਰਸੈਂਟ ਹੈ ਆਪਣੀ SNF ਕਹਿ ਦਿੰਦੇ ਆ, ਫੈਟ ਨਹੀਂ ਆਉਂਦੀ।
ਹੂੰ ਹੂੰ ਹੂੰ
ਜ਼ਿਆਦਾਤਰ ਇਹੀ ਮੁੱਦਾ ਪਿੰਡਾਂ 'ਚ ਗਾਵਾਂ ਦਾ ਹੈਗਾ ਵੀ ਫੈਟ ਨਹੀਂ ਆਉਂਦੀ।
ਹੂੰ
ਫੈਟ ਦਾ ਵੀ ਹੁਣ ਕਾਫੀ ਹੱਦ ਤਾਈਂ ਇਹ ਦੇਖਿਆ ਗਿਆ ਵੀ ਫੈਟ ਦਾ ਦੁੱਧ ਨਾਲ ਜੇ ਤੁਸੀਂ 50 ਲੀਟਰ ਗਾਂ ਦਾ ਦੁੱਧ ਚੋਂਦੇ ਹੋ ਤਾਂ ਇਹ ਨਹੀਂ ਕਹਿ ਸਕਦੇ ਤੁਸੀਂ ਵੀ ਉਹਦੀ 2-0 ਫੈਟ ਆਊਗੀ।
ਹੂੰ
50 ਲੀਟਰ ਵਾਲੀ ਗਾਂ ਦੀ ਵੀ ਅਸੀਂ ਦੇਖਿਆ ਫੈਟ 3.9, 4.0, 3.8 ਫੈਟ ਆ ਜਾਂਦੀ ਹੈ।
ਹੂੰ
SNF ਆ ਜਾਂਦੀ ਹੈ, ਮੰਨ ਕੇ ਚੱਲੋ ਵੀ 8.3, 8.5, 8.4 ਇੱਥੇ ਆ ਜਾਂਦੀ ਹੈ।
ਹੂੰ ਹੂੰ
ਮਤਲਬ ਕਿ ਉਹਦੇ ਨਾਲ ਨਹੀਂ, ਉਹ ਸਾਰੀ ਡਾਇਟ ਦੀ ਖੇਡ ਹੈਗੀ ਵੀ ਜੇ ਡਾਇਟ ਨਾਰਮਲੀ ਵਧੀਆ ਹੋਵੇ, 80 ਫਰੀ ਜਿਵੇਂ ਟੌਕਸੀਸਿਟੀ ਤੋਂ ਮੁਕਤ ਹੋਵੇ ਜਿਹੜੀ ਫੀਡ ਆਪਾਂ ਪਾਉਣੀ ਆ। ਤੇ ਛੋਟੇ ਲੈਵਲ ਤੇ ਇਹੀ ਪ੍ਰੋਬਲਮਾਂ ਆਉਂਦੀਆਂ, ਕਿਉਂਕਿ ਛੋਟੇ ਲੈਵਲ ਤੇ ਆਪਾਂ ਜਿਹੜਾ ਟੌਕਸੀਸਿਟੀ ਚੈੱਕ ਨਹੀਂ ਕਰਾ ਸਕਦੇ ਫੀਡ ਦੀ ਵੀ, ਸਾਈਲੇਜ ਦਾ ਟੈਸਟ ਟੂਸਟ ਕਰਾਉਣੇ ਔਖੇ ਹੈਗੇ।
ਨਵੇਂ ਬੰਦੇ ਨੇ ਕੰਮ ਕਰਨਾ ਨਾ, ਸਟਾਰਟ ਕਰਨਾ ਫਾਰਮ ਦੇ ਉੱਤੇ ਗਾਈਆਂ ਦਾ, ਉਹ ਕਿੰਨੀਆਂ ਗਾਵਾਂ ਤੋਂ ਸਟਾਰਟ ਕਰੇ?
ਨਵਾਂ ਬੰਦਾ ਜੇ ਤਾਂ ਕੋਈ ਜਾਣਕਾਰ ਬੰਦਾ ਗਾ, ਉਹ ਤਾਂ ਕਰ ਲੇ 5 ਤੋਂ 10 ਤੋਂ ਕਰ ਲੇ। ਜੇ ਜਮੇ ਹੀ ਬੰਦਾ ਜਿਹਨੂੰ ਜਾਣਕਾਰੀ ਹੈ ਨਹੀਂ, ਉਹ ਬੰਦੇ ਨੂੰ ਕਰਨਾ ਚਾਹੀਦਾ 2 ਤੋਂ।
ਮਤਲਬ ਸਿੱਖ ਕੇ ਨਾਲ ਨਾਲ ਤਜਰਬਾ ਹੋ ਜਾਣਾ।
ਹਾਂ, ਦੋ ਗਾਵਾਂ ਤੋਂ ਕਰੇ, ਦੋ ਗਾਵਾਂ ਤੋਂ ਫਿਰ ਉਹਨੂੰ ਪਤਾ ਲੱਗ ਜੂਗਾ ਨਾ ਵੀ ਫੈਟ ਫੂਟ, ਮੰਨ ਲਓ ਇਹ ਕਾਫੀ ਕੁਛ ਹੈ, ਫੈਟ ਫੂਟ ਚੈੱਕ ਕਰਨੀ ਆਉਣ ਲੱਗ ਜੂਗੀ, ਨੀਰਾ ਪੱਠਾ ਪਾਉਣਾ ਗਾ ਸਾਰਾ, ਗਾਵਾਂ ਦਾ ਵੀ ਕਿਵੇਂ ਇਹ ਇਹਨਾਂ ਦਾ ਹੈਗਾ ਗਾ, ਰਹਿੰਦੀਆਂ ਕਿਵੇਂ ਹੈ, ਜਾਂ ਜਦੋਂ ਇਹ ਹੇਹ ਚ ਆਉਂਦੀਆਂ, ਕਿਉਂਕਿ ਮੱਝ ਨਾਲ ਡਿਫਰੈਂਟ ਹੈ ਇਹਨਾਂ ਦਾ ਇਹ ਆ। ਇਹਨਾਂ ਨੂੰ ਆਪਾਂ ਕਹਿ ਦਿੰਦੇ ਵੀ ਇਹ ਫਰਾਕ ਹੋ ਗਈਆਂ। ਮੱਝ ਦੱਬੇ ਕੱਢਦੀ ਹੈ, ਪ੍ਰੋਬਲਮ ਉਹਦੀ ਵੀ ਓਡੀ ਹੈ, ਪ੍ਰੋਬਲਮ ਇਹਦੀ ਵੀ ਓਡੀ ਹੈ। ਮੱਝ ਜੇ AI ਕਰਤੀ ਦੀ 3 ਮਹੀਨੇ ਵਿੱਚ ਇੱਕ ਵਾਰੀ ਖਾਲੀ। ਇਹ ਕੀ ਹੈ, ਟੀਕਾ ਭਰਿਆ ਰਹੀ ਨਹੀਂ, 20 ਦਿਨਾਂ ਬਾਅਦ ਫਿਰ ਬੋਲ ਪਈ। ਉਹ ਕੋਈ ਕਸੂਰ ਵਾਲੀ ਗੱਲ ਨਹੀਂ ਗੀ ਵੀ ਜਦੋਂ ਲਗਾਤਾਰ ਬੋਲੀ ਜਾਂਦੀ ਹੈ ਤੇ ਜਦੋਂ ਟੀਕਾ ਭਰਤਾ ਤੁਸੀਂ, ਤੇ ਜ਼ਿਆਦਾਤਰ ਅਸੀਂ ਗਾਵਾਂ ਚੈੱਕ ਹੀ ਨਹੀਂ ਕਰਦੇ ਫਾਰਮ 'ਚ।
ਅੱਛਾ।
ਜ਼ਿਆਦਾਤਰ ਚੈੱਕ ਹੀ ਨਹੀਂ ਕਰਦੇ ਜਦੋਂ AI ਕਰਤੀ, ਮੰਨ ਲਓ ਵੀ ਸਾਨੂੰ ਹੋ ਗਿਆ ਵੀ ਮਹੀਨਾ ਟੱਪ ਗਿਆ।
21 ਦਿਨਾਂ ਤੋਂ ਬੋਲ ਹੀ ਪੈਣਾ ਹੁੰਦਾ ਗਾਂ ਨੇ।
ਹਾਂ, 20 22 ਦਿਨਾਂ ਤੋਂ ਉਹਨੇ ਹੀਟ 'ਚ ਆ ਜਾਣਾ।
ਜਿਹੜੀ ਜਿਹੜੀ ਦਾ ਮਹੀਨਾ ਟੱਪ ਕੇ ਮੰਨ ਲਓ ਪ੍ਰੈਗਨੈਂਟ ਹੋ ਗਈ ਆ।
ਹਾਂ ਹਾਂ, ਇੱਕ ਬਹੁਤ ਵਧੀਆ ਚੀਜ਼ ਇਹਦੇ 'ਚ ਇਹ ਹੈ, ਇਹ ਨਾ
ਇਹਨਾਂ ਦਾ ਸਿਸਟਮ ਇਹ ਮੱਝ ਵਾਂਗੂ ਦੱਬਾ ਨਹੀਂ ਕੱਢਦੀਆਂ, ਹੀਟ ਚ ਆਈ ਜਾਂਦੇ ਆ।
ਨਹੀਂ ਕੱਢਦੀਆਂ। ਹਾਂ, ਇਹ ਇੱਕ 2 ਮਹੀਨਿਆਂ ਦੇ ਵਿੱਚ ਵਿੱਚ ਜਿੰਨੀਆਂ ਗਾਵਾਂ ਜ਼ਿਆਦਾ ਬੋਲਦੀਆਂ, ਇਹ ਤਜਰਬੇ ਦੀ ਗੱਲ ਹੈ ਵੀ ਉਹ ਜ਼ਿਆਦਾ ਕਨਸੀਵ ਕਰਦੀਆਂ, ਗੱਭਣ ਵੱਧ ਰਹਿੰਦੀਆਂ ਨੇ।
ਤੇ AI ਦਾ ਸਹੀ ਸਮਾਂ ਕਿਹੜਾ ਗਾਵਾਂ ਦਾ, ਕਿਹੜੇ ਸਮੇਂ 'ਚ AI ਕਰਾਉਣੀ ਚਾਹੀਦੀ ਨੇ?
ਜ਼ਿਆਦਾਤਰ ਇਹ ਮਿਡ ਹੀਟ ਦੇ ਵਿੱਚ ਕਿਹਾ ਜਾਂਦਾ, ਤਿੰਨ ਭਾਗਾਂ 'ਚ ਇਹਨੂੰ ਵੰਡ ਲੈਂਦੇ ਆ ਇਹ ਨੂੰ ਇਹਦੇ ਨੂੰ।
ਹੂੰ
ਜਿਵੇਂ ਪਹਿਲੇ 18 24 ਘੰਟੇ ਛੱਡ ਦਿੰਦੇ ਆ, ਮੱਝ 'ਚ 15 ਛੱਡਦੇ ਆ, ਕਿਉਂਕਿ ਇਹ ਉਮਰ ਹੁੰਦੀ ਹੈ ਨਾ, ਜਿਹੜਾ ਸਪਰਮ ਹੈ ਇਹਦੀ 18 ਤੋਂ 24 ਦੀ ਉਮਰ ਹੈ।
ਹੂੰ ਹੂੰ ਨਹੀਂ, ਸਾਲ ਦੇ ਮੁਤਾਬਕ, ਮਹੀਨਿਆਂ ਦੇ ਮੁਤਾਬਕ ਕਿਹੜੀ ਰੁੱਤ ਦੇ ਵਿੱਚ ਇਹ ਪ੍ਰੈਗਨੈਂਟ ਕਰਾਉਣੀ ਹੈ?
ਜ਼ਿਆਦਾਤਰ ਰੁੱਤ ਦੇ ਵਿੱਚ ਤਾਂ ਤੁਸੀਂ ਇਹਨੂੰ ਪ੍ਰੈਗਨੈਂਟ ਕਰਾਓ ਵੀ ਇਹ 9ਵੇਂ ਤੋਂ ਲੈ ਕੇ ਤੇ ਤੁਹਾਡਾ ਫਰਵਰੀ ਮਾਰਚ ਤੱਕ ਸੂਆ ਪਾ ਦੇਣ ਗਾਵਾਂ, ਫਰਵਰੀ ਤੱਕ ਐਂਡ ਪਾ ਦੇਣ, ਸੂ ਪੈਣ ਗਾਵਾਂ ਦਾ ਜਿਹੜਾ ਸੂਆ।
ਅੱਛਾ, ਠੀਕ ਹੈ, ਠੀਕ।
ਗਾਵਾਂ ਮੰਨ ਲਓ ਵੀ ਤੁਸੀਂ ਗਰਮੀ 'ਚ ਵੀ ਜੇ ਗੱਭਣ ਹੋਣ ਗਾਂ, ਕਿਉਂਕਿ 9 ਤੋਂ ਸੂੰਦੀ ਹੈ, ਜੇ ਤੁਸੀਂ ਮੰਨ ਲਓ ਪੰਜਵੇਂ ਮਹੀਨੇ ਦੀ ਗਾਂ ਗੱਭਣ ਹੋਈ ਹੈ ਪੰਜਵੇਂ ਮਹੀਨੇ 'ਚ, ਉਹ ਫਰਵਰੀ 'ਚ ਸੂਊਗੀ।
ਹਾਂ, ਉਹਨੇ ਦੂਜੇ ਦੂਜੇ 'ਚ ਸੂਣਾ ਉਹਨੇ।
ਹਾਂ, ਤੇ ਜੇ ਮੱਝ ਹੋਈ ਹੈ ਪੰਜਵੇਂ 'ਚ ਤੇ ਉਹ 2 10 ਬਾਅਦ ਸੂੰਦੀ ਹੈ, ਉਹ ਤੀਜੇ 'ਚ।
ਹਾਂ, ਇੱਕ ਮਹੀਨਾ ਵੱਧ, ਇੱਕ ਮਹੀਨਾ ਵੱਧ ਲੈਂਦੀ ਹੈ, ਕਿਉਂਕਿ ਤੁਹਾਡੇ ਵਰਗੇ ਬੰਦੇ ਜਿਨ੍ਹਾਂ ਨੇ ਅਸਲ ਦੇ ਵਿੱਚ ਪ੍ਰੈਕਟੀਕਲ ਕੀਤਾ, ਇੱਕ ਤੋਂ ਸਟਾਰਟ ਕੰਮ ਕੀਤਾ ਹੈਗਾ ਨਾ, ਸਬਰ ਦੇ ਨਾਲ ਚੱਲੇ ਹੋ, ਤੇ ਤੁਸੀਂ ਇਸ ਆਪਦੇ ਫਾਰਮ ਨੂੰ ਮੇਰੇ ਖਿਆਲ 10 ਸਾਲਾਂ ਦੇ ਵਿੱਚ ਬਾਅਦ ਤੁਸੀਂ ਇਹ ਫਾਰਮ ਬਣਾਇਆ।
ਹਾਂ, ਇੱਕ ਮਹੀਨਾ ਉਹ।
ਪਹਿਲਾਂ ਘਰ ਦੇ ਵਿੱਚ ਹੀ ਰੱਖਿਆ ਨਾ, 2008 ਤੋਂ ਸ਼ੁਰੂ ਕੀਤਾ ਤੇ 18 ਚ ਬਣਾਇਆ।
ਹਾਂ ਹਾਂ, ਬਹੁਤ ਟਾਈਮ ਹੋ ਗਿਆ। ਹਾਂ, 2008 ਤੋਂ ਅਸੀਂ ਘਰੇ ਪਸ਼ੂ ਰੱਖ ਲਏ ਸੀਗੇ ਤੇ 18 ਦੇ ਵਿੱਚ ਮੈਂ ਫਾਰਮ ਪਾ ਕੇ 18 ਦੀ ਅਪ੍ਰੈਲ ਨੂੰ ਮੈਂ ਇੱਥੇ ਲੈ ਕੇ ਆਇਆ।
ਹੂੰ
17 'ਚ ਫਾਰਮ ਸ਼ੁਰੂ ਕਰਤਾ ਸੀ, 18 ਦੀ ਅਪ੍ਰੈਲ ਦੇ ਵਿੱਚ ਮੇਰੇ ਜਾਨਵਰ ਇੱਥੇ ਆਏ ਸੀ।
ਹੂੰ
13 ਮੇਰੇ ਕੋਲੇ ਸੀਗੀਆਂ ਗਾਵਾਂ ਤੇ ਮੇਰੇ ਕੋਲੇ 18 ਕੁ ਨਗ ਸੀ, 5 ਕੁ ਹੀਫਰਾਂ ਸੀਗੀਆਂ।
ਹੂੰ ਕਿੰਨਾ ਕੁ ਕੰਮ ਹੈ ਇਸ ਕੰਮ ਦੇ, ਮਤਲਬ ਵੀ ਸਾਰਾ ਦਿਨ ਬੰਦਾ ਇਸ ਕੰਮ ਤੇ ਰਹਿੰਦਾ, ਸਾਂਭ ਸੰਭਾਲ ਕਿੰਨਾ ਟਾਈਮ ਕੱਢਣਾ ਪੈਂਦਾ ਬੰਦੇ ਨੂੰ?
ਇਹਦੇ ਲਈ ਤਾਂ ਮੰਨ ਲਓ ਟਾਈਮ ਬਹੁਤ ਦੇਣਾ ਪੈਂਦਾ। ਇਹ ਤਾਂ ਜਿਵੇਂ ਆਪਾਂ ਮੰਨ ਲਓ ਨਾ ਵੀ ਡਿਊਟੀ ਕਰਦੇ ਹੁੰਦੇ ਹੈਗੇ, ਵੀ ਤੜਕੇ ਡਿਊਟੀ ਤੇ ਆ ਗਏ ਤੇ ਆਥਣੇ ਆਪਾਂ ਜਾਣਾਗਾ। ਮਤਲਬ ਇਹਦੀ 24 ਘੰਟੇ ਡਿਊਟੀ ਹੈਗੀ, ਕਿਉਂਕਿ ਮੇਰਾ ਕੰਮ ਤਾਂ ਜ਼ਿਆਦਾ ਹੁਣ ਫਾਰਮ ਦਾ। ਪਹਿਲਾਂ ਤਾਂ ਮੈਂ ਪੱਠੇ ਪੁੱਠੇ ਨਾਲ ਪਵਾਉਂਦਾ ਸੀਗਾ। ਹੁਣ ਮੈਂ, ਮੇਰਾ ਭਾਈ ਤੇ ਆਪਣੇ ਲੇਬਰ ਵਾਲੇ ਪੱਠੇ ਪਾਉਂਦੇ ਆ। ਮੇਰਾ ਕੰਮ ਤਾਂ ਵੀ ਸਾਰੀਆਂ ਗਾਵਾਂ ਗੱਭਣ ਕਰਾਉਣੀਆਂ, ਸਾਰੀਆਂ ਸਵਾਉਣੀਆਂ, ਸਾਰਿਆਂ ਦੇ ਥਣ ਲੇਵੇ ਚੈੱਕ ਕਰਨੇ ਤੇ ਫੀਡ ਫੂਡ ਸਾਰੀ ਚੈੱਕ ਕਰਾਉਣੀ, ਚਾਰ ਟੈਸਟ ਕਰਾਉਣਾ। ਮੈਂ ਤਾਂ ਫਾਰਮ ਦਾ ਇਹ ਚੀਜ਼ ਦੇਖਦਾ ਸਾਰੀ, ਤੇ ਮੇਰਾ ਭਾਈ ਇਹਨੂੰ ਪੱਠੇ ਪਾਉਣੇ ਆ, ਜਿਵੇਂ ਸਾਰਾ ਚਾਰ ਪਾਉਣਾ, ਕਿੰਨਾ ਪਾਉਣਾ, ਕੀ ਗੱਲਬਾਤ ਹੈ। ਜਿਵੇਂ ਅਸੀਂ ਬੈਠ ਕੇ ਡਾਈਟ ਬਣਾ ਲਈ ਤੇ ਉਹ ਵੀ ਇੰਨਾ ਇੰਨਾ ਆਪਾਂ ਫੀਡ 'ਚ ਆਪਣੇ ਤੇ ਆਹ ਕੁਛ ਪਾਉਣਾ ਹੈ, ਉਹ ਸਾਰਾ ਤੋਲ ਕੇ ਕੰਡਾ ਕਰਕੇ ਉਹ ਪਵਾਉਂਦਾ।
ਮਤਲਬ ਇਕੱਲੇ ਬੰਦੇ ਦਾ ਜੇ ਲਾਰਜ ਸਕੇਲ ਤੇ ਕੰਮ ਕਰਨਾ ਨਹੀਂ, ਪਰਿਵਾਰ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਇਹਦੇ ਵਿੱਚ।
ਨਹੀਂ ਨਹੀਂ, ਹੈ ਹੀ ਨਹੀਂ ਵੱਡੇ ਪਰਿਵਾਰ ਦਾ। ਅਸੀਂ ਦੋਨੇ ਭਾਈ ਇਕੱਠੇ ਆ, ਅਸੀਂ ਹੁਣ ਵਧਾਈ ਜਾਂਦੇ ਹੈਗੇ। ਮੰਨ ਲਓ ਵੀ ਸਾਡਾ ਟਾਰਗੇਟ ਇਹ ਹੈ ਵੀ ਅਸੀਂ 100 ਗਾਂ ਦੇ ਦੁੱਧ ਵਾਲੀ ਰੱਖਾਂਗੇ ਘੱਟੋ ਘੱਟ। ਤੇ ਅਸੀਂ ਬਰੀਡ ਤੇ ਤਾਂ ਹੀ ਕੰਮ ਕਰੀ ਜਾਂਦੇ ਹਾਂ, ਬੱਚਿਆਂ ਨੂੰ ਵੀ ਅਸੀਂ ਪ੍ਰੋਪਰ ਸਾਰਾ ਬੋਡੀ ਵੇਟ ਕਰਦੇ ਹਾਂ, ਵੈਕਸੀਨੇਸ਼ਨ ਵਗੈਰਾ, ਬਰੂਸੀਲੋਸ, ਮਤਲਬ ਕਿ ਅਸੀਂ ਆਏ ਸਾਲ ਸਾਰੀਆਂ ਵੈੜੀਆਂ ਦਾ ਟੈਸਟ ਕਰਵਾਉਣੇ ਆ, ਵੈਕਸੀਨੇਸ਼ਨ ਕਰਦੇ ਆ। ਸਾਡੇ ਕੋਲੇ ਅੱਜ ਤੱਕ ਇੱਕ ਵੀ ਕੇਸ ਫਾਰਮ 'ਚ ਬਰੂਸੀਲੋਸ ਦਾ ਨਹੀਂ ਹੈਗਾ ਗਾ। ਅਸੀਂ ਜਿੱਦਾਂ ਦੇ ਮੰਨ ਲਓ ਇਸ ਚੀਜ਼ 'ਚ ਹੈ, ਜਿਹੜੀ ਹੁਣ ਬਹੁਤ ਖਤਰਨਾਕ ਬਿਮਾਰੀ ਹੈ। ਮਤਲਬ ਕਿ ਜੇ ਉਹੋ ਜਿਹੀ ਗਾਂ ਤੁਸੀਂ ਫਾਰਮ ਤੇ ਲੈ ਆਂਦੀ ਤਾਂ ਤੁਹਾਡਾ ਫਾਰਮ ਉਹ ਨਹੀਂ ਪਤਾ ਸਾਰੇ ਹੀ ਖਤਮ ਕਰ ਦੇ।
ਤੇ ਹੁਣ ਤੱਕ ਕਿੰਨੇ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਤੇ ਕਿੰਨੇ ਇਨਾਮ ਜਿੱਤ ਚੁੱਕੇ ਹੋ ਤੁਸੀਂ?
PDFA ਦੇ ਵਿੱਚ ਅਸੀਂ ਪਹਿਲੇ ਸਾਲ ਅਸੀਂ ਦੋ ਹੀਫਰਾਂ ਪਾਈਆਂ ਸੀ, ਇੱਕ ਸੀਗਾ। ਤੇ ਬਾਕੀ ਇੱਕ ਸਾਲ ਅਸੀਂ ਚਾਰ ਪਾਏ, ਚਾਰੇ ਇਨਾਮ ਸੀ। ਤੇ ਇੱਕ ਸਾਲ ਅਸੀਂ ਮੰਨ ਲਓ ਵੀ ਦੋ ਪਾਈਆਂ ਸੀਗੀਆਂ, ਬੱਦੋਵਾਲ ਦੋਨੇ ਇਨਾਮ 'ਚ ਸੀ। ਤੇ ਫਿਰ ਕੁਛ ਸਾਡੇ ਹੈਗੇ ਜਿਵੇਂ ਧਨੌਲੇ ਸੀ, ਕੁਛ ਜ਼ਿਲ੍ਹੇਵਾਰ ਹੈ। ਮੰਨ ਲਓ ਕੁੱਲ ਮਿਲਾ ਕੇ 11 12 ਸਾਡੇ ਪ੍ਰਾਈਜ਼ ਹੈਗੇ ਗਾਵਾਂ ਦੇ 5 ਕੁ ਸਾਲਾਂ 'ਚ।
ਠੀਕ ਹੈ।
ਤੇ ਸਾਡੇ ਮੰਨ ਕੇ ਚੱਲੋ ਅਸੀਂ ਜੇ ਪਾਰਟੀਸਪੇਟ 15 ਪਸ਼ੂਆਂ ਨੂੰ ਕਰਾਇਆ ਤੇ 15 ਪਸ਼ੂਆਂ 'ਚੋਂ ਅਸੀਂ ਤਿੰਨ ਚਾਰ ਕੁ ਪਸ਼ੂ ਸਾਡੇ ਮੁੜੇ ਆ। ਤੇ
ਮੰਨ ਲਓ ਹੁਣ ਤਾਂ ਸਮਝ ਵੀ ਆ ਗਈ ਹੈ ਨਾ ਵੀ ਬਰੀਡ ਕੰਪੀਟੀਸ਼ਨ ਲੜਨਾ ਕਿਵੇਂ ਆ।
ਨਹੀਂ, ਜਦੋਂ ਅਸੀਂ ਰਿੰਗ ਦੇ ਵਿੱਚ ਮੇਲਾ ਲੜਿਆ ਨਾ, ਸਾਨੂੰ ਉਦੋਂ ਪਤਾ ਲੱਗਿਆ ਵੀ ਬਰੀਡ ਕੀ ਖਾਸੀਅਤ ਹੈ, ਕੀ ਹੁੰਦਾ ਇਹਨਾਂ ਦੇ ਵਿੱਚ, ਵੀ ਕੀ ਚੀਜ਼ਾਂ ਦੇਖੀਆਂ ਜਾਂਦੀਆਂ।
ਸਹੀ ਹੈ।
ਪਹਿਲਾਂ ਤਾਂ ਅਸੀਂ ਇੱਥੋਂ ਹੀ ਦੇਖ ਕੇ ਲੈ ਗਏ, ਜਿਵੇਂ ਆਪਣੇ ਆਮ ਕਹਿ ਦਿੰਦੇ ਸੀ ਵੀ ਇਹਦੇ ਕੰਨ ਗੋਲ ਹੈ, ਇਹਦੇ ਕੰਨ ਗੋਲ ਹੈ, ਦੇਖ ਕਿੰਨੇ ਸੋਹਣੇ ਕੰਨ ਹੈ ਇਹਦੇ, ਆਏ ਆ ਬਸ ਉਹ ਚੀਜ਼ਾਂ ਕੰਨ ਗੋਲ ਗੂਲ ਕਾਹਨੂੰ, ਉਹ ਤਾਂ ਬਾਹਲਾ ਕੁਛ। ਉਹਦੀ ਸਾਰੀ ਬੋਡੀ ਦਾ ਸਟਰਕਚਰ, ਪੇਟ ਦਾ ਦੇਖਦੇ ਆ, ਉਹਦਾ ਪਸਲੀਆਂ ਪੁਸਲੀਆਂ ਦਾ ਦੇਖਦੇ ਆ, ਉਹਦੀਆਂ ਲੱਤਾਂ, ਉਹਦੀ ਰੀੜ੍ਹ ਦੀ ਟੌਪ ਲਾਈਨ ਕਿੰਨੀ ਮਜ਼ਬੂਤ ਹੈ, ਬਾਕੀ ਉਹਦੀ ਲੰਬਾਈ ਕਿਵੇਂ ਹੈ, ਮਤਲਬ ਅਡਰ ਕਿਹੋ ਜਿਹਾ ਬਣਾਊਗੀ, ਲੰਮਾ ਟਾਈਮ ਚੱਲੂਗੀ। ਹੁਣ ਆਪਣੇ ਕੋਲ ਇੱਕ ਗਾਂ 12 ਸੂਏ ਸੂਪੀ, ਜਿਹਤੋਂ ਮੈਂ ਲੈਤੀ ਸੀ, ਇੱਕ ਸੂਆ ਉਹਦੇ ਘਰੇ ਸੂਈ ਸੀ, 12 ਮੇਰੇ ਕੋਲੇ ਸੂਪੀ। ਅੱਜ ਤੱਕ ਉਹ ਗਾਂ ਨੂੰ ਕਦੇ ਵੀ ਮਸਟੈਟਸ ਵਗੈਰਾ ਨਹੀਂ ਆਈ।
ਕਿਆ ਬਾਤ ਹੈ।
ਹਾਂ, ਬਹੁਤ ਚੰਗੀ।
ਮਤਲਬ ਚੰਗੀ ਬਰੀਡ ਦੀ ਆ।
ਉਹਨੇ ਮੇਰੇ ਕੋਲੇ ਮੰਨ ਲਓ 12 ਸੂਇਆਂ ਦੇ ਵਿੱਚੋਂ 11 ਵੱਛੀਆਂ ਦਿੱਤੀਆਂ ਤੇ 11 ਵੱਛੀਆਂ ਦੇ ਵਿੱਚੋਂ 7 ਵੱਛੀਆਂ PDFA competition ਲੜ ਚੁੱਕੀ।
ਕਿਆ ਬਾਤ ਹੈ। ਉਸੇ ਗਾਂ ਦੀਆਂ।
ਹਾਂ, ਤੇ ਸੱਤੇ ਇਨਾਮ ਚ ਹੈ, ਕੋਈ 9ਵੇਂ ਨੰਬਰ ਤੇ ਹੈ, ਕੋਈ ਤੀਜੇ ਤੇ।
ਕਿਆ ਬਾਤ ਹੈ। ਮਤਲਬ ਉਹ ਬਰੀਡ ਜਿਹੜੀ ਹੈਗੀ ਆ ਉਹ ਅੱਗੇ ਤੇਰੇ ਫਾਰਮ ਦੇ ਵਿੱਚ, ਮਤਲਬ ਲਾਰਜ ਸਕੇਲ ਦੇ ਵਿੱਚ ਉਸੇ ਦੇ ਜਾਨਵਰ ਹੈ ਤੁਹਾਡੇ ਕੋਲ।
ਉਹਦੇ ਮੇਰੇ ਕੋਲੇ ਹੁਣ ਦੇਖੋ ਜੀ, ਉਹਦੀਆਂ 11 ਧੀਆਂ ਹੈਗੀਆਂ, ਉਹਨਾਂ ਦੇ ਗਾਂ ਸੈਕਸਡ ਸੀਮਨ ਲਾ ਕੇ ਉਹਨਾਂ ਦੀਆਂ ਧੀਆਂ ਆਈਆਂ। ਮੰਨ ਕੇ ਚੱਲੋ ਵੀ ਅਸੀਂ ਦੇਖਿਆ ਹੈਗਾ ਜੇ 1400 ਲੀਟਰ ਦੁੱਧ ਹੈ ਤਾਂ 900 1100 ਲੀਟਰ ਦੁੱਧ ਇਕੱਲੀ ਉਹਦੀ ਫੈਮਿਲੀ ਦਾ ਹੀ ਹੈ।
ਉਹਦਾ ਪਰਿਵਾਰ ਆ ਸਾਡੇ ਕੋਲੇ ਸਾਰਾ। ਓਕੇ। ਉਹ ਹੁਣ ਗਾਂ ਜਿਹੜੀ ਸਾਡੇ ਕੋਲੇ ਅੱਜ ਵੀ ਹੈ, ਉਹ ਪਾਸੇ ਖੂੰਜੇ 'ਚ ਬੈਠੀ ਹੈਗੀ ਕੱਲੀ। ਤੇ ਜ਼ਿਆਦਾਤਰ ਉਹਨੂੰ ਕੱਲੀ ਨੂੰ ਬਾਹਰ ਖੁੱਲ੍ਹੀ ਛੱਡ ਦਿੰਦੇ ਆ। ਇਹਦਾ ਨਾਂ ਵੀ ਕਪਲਾ ਹੀ ਹੈ। ਸਾਡੇ ਕੋਲ ਪਹਿਲੀ ਗਾਂ ਦਾ ਨਾਂ ਕਪਲਾ ਸੀ, ਇਹਦਾ ਨਾਂ ਕਪਲਾ ਧਰਿਆ।
ਉਹਨੂੰ ਫ੍ਰੀ ਕਰਤਾ, ਰਿਟਾਇਰਮੈਂਟ ਕਰਤੀ ਇਹਦੀ ਕਿ ਹਜੇ
ਨਹੀਂ, ਰਿਟਾਇਰਮੈਂਟ ਨਹੀਂ, ਐਤਕੀਂ ਵੀ ਸੂਈ ਹੈ, ਐਤਕੀਂ ਬੱਚਾ ਦੇਗੀ। ਤੇ ਦੁੱਧ 40 ਕੁ ਲੀਟਰ ਦਿੰਦੀ ਆ ਉਹ। ਅੱਛਾ। ਸਿਰਾ ਪੀਕ ਉਹਦਾ 40 ਕੁ ਲੀਟਰ ਦਾ ਹੈਗਾ, ਪਰ ਉਹਦੀਆਂ ਗਾਹਾਂ ਧੀਆਂ ਹੈਗੀਆਂ 50, 55, 60 ਲੀਟਰ ਤੱਕ ਵੀ ਹੈਗੀਆਂ। ਤੇ ਉਹਦੀਆਂ ਧੀਆਂ ਕੰਪੀਟੀਸ਼ਨ ਬਹੁਤ ਜ਼ਿਆਦਾ ਲੜਦੀਆਂ ਹੈਗੀਆਂ, ਮਤਲਬ ਕਿ ਉਹ ਆਪ ਵੀ ਉਹਦੀ ਕੁਆਲਿਟੀ ਜਿਹੜੀ ਬਹੁਤ ਚੰਗੀ ਆ। ਅੱਜ ਵੀ ਉਹਦੀ ਜਿਹੜੀ ਟੌਪ ਲਾਈਨ ਆ ਬਹੁਤ ਮਜ਼ਬੂਤ ਹੈ, ਅਡਰ ਦੀ ਕੁਆਲਿਟੀ ਬਹੁਤ ਵਧੀਆ ਹੈਗੀ। 12 ਸੂਇਆਂ ਬਾਅਦ ਵੀ ਅਡਰ ਉਹਦਾ ਇੰਨਾ ਜ਼ਿਆਦਾ ਉਹ ਨਹੀਂ ਹੋਇਆ।
ਡਾਕਟਰ ਸਾਹਿਬ ਦਾ ਧੰਨਵਾਦ ਬਹੁਤ ਬਹੁਤ, ਜਿਨ੍ਹਾਂ ਨੇ ਵਧੀਆ ਜਾਣਕਾਰੀ ਦਿੱਤੀ। ਤੇ ਇਹਨਾਂ ਨੂੰ ਮੈਂ ਰਿਕੁਐਸਟ ਕਰਕੇ ਕਿਹਾ ਵੀ ਤੁਸੀਂ ਫੇਸਬੁੱਕ ਤੇ ਸੋਸ਼ਲ ਮੀਡੀਆ ਦੇ ਉੱਤੇ ਆਪਦੀ ਜਾਣਕਾਰੀ ਜ਼ਰੂਰ ਪਾਇਆ ਕਰੋ। ਤੁਹਾਡਾ ਇੰਨਾ ਵਧੀਆ ਤਜਰਬਾ, ਤੁਸੀਂ ਮਤਲਬ ਇੱਕ ਤਰੀਕੇ ਨਾਲ ਜ਼ੀਰੋ ਤੋਂ ਸਟਾਰਟ ਕਰਕੇ ਕੰਮ ਸਬਰ ਦੇ ਨਾਲ ਵਿਦਆਊਟ ਕੋਈ ਇਨਵੈਸਟਮੈਂਟ ਕੀਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਕਮਾ ਕੇ ਇਹਨਾਂ ਦੇ ਉੱਤੇ ਲਾਏ ਤੇ ਹੁਣ ਸਾਰੇ ਪਰਿਵਾਰ ਵਧੀਆ ਇਸ ਇਲਾਕੇ ਦੇ ਵਿੱਚ ਇੱਕ ਬੈਸਟ ਜਿਹੜਾ ਡੇਅਰੀ ਫਾਰਮ ਚਲਾ ਰਹੇ ਹੋ, ਜਿਹੜੇ ਲੋਕਾਂ ਲਈ, ਸਾਡੇ ਨੌਜਵਾਨਾਂ ਲਈ ਤੁਸੀਂ ਰੋਲ ਮਾਡਲ ਦਾ ਕੰਮ ਕਰ ਰਹੇ ਹੋ। ਤੁਸੀਂ ਵੀਡੀਓ ਜ਼ਰੂਰ ਅਪਲੋਡ ਕਰਿਆ ਕਰੋ। ਤੁਹਾਡੇ ਪੇਜ ਦਾ ਨਾਂ ਦੱਸ ਦਿਓ ਜੀ ਡਾਕਟਰ ਸਾਹਿਬ, ਕੀ ਆ?
ਮੇਰੇ ਪੇਜ ਦਾ ਨਾਂ ਸਿੱਧੂ ਬ੍ਰਦਰਜ਼ ਡੇਅਰੀ ਫਾਰਮ।
ਤੇ ਬਾਈ, ਡਾਕਟਰ ਸਾਹਿਬ ਦਾ ਪੇਜ ਆ ਸਿੱਧੂ ਬ੍ਰਦਰ ਡੇਅਰੀ ਫਾਰਮ ਬੰਗੀ ਕਲਾਂ ਦੇ ਨਾਂ ਤੇ ਪੇਜ ਆ, ਉਹਨੂੰ ਫੋਲੋ ਕਰ ਲਿਓ। ਡਾਕਟਰ ਸਾਹਿਬ ਹੁਣ ਉਹਦੇ ਤੇ ਜਾਣਕਾਰੀਆਂ ਜ਼ਰੂਰ ਪਾਇਆ ਕਰਨਗੇ, ਆਪਦੇ ਪਸ਼ੂਆਂ ਨੂੰ ਕਿਸ ਤਰੀਕੇ ਨਾਲ ਟਰੀਟ ਕਰਦੇ ਆ, ਕਿਵੇਂ ਸਾਂਭ ਸੰਭਾਲ ਹੁੰਦੀ ਆ। ਸੋ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਈ।
ਠੀਕ ਆ।